ਉਹਦੀ ਪਹਿਲੋਂ ਲੱਗਦੀ ਤਿਆਰੀ ਆਪਣੀ ਫੁੱਲ ਕਰਕੇ ਆਇਆ। ਦੋ ਪਿਸਤੌਲ ਸੀ, ਪੰਜ ਛੇ ਬੰਦੇ ਲਿਆਂਦੇ, ਉਹਨਾਂ ਕੋਲ ਪਿਸਤੌਲ ਹੀ ਤੇ ਸਿੱਧੇ ਆਣ ਕੇ ਇਹਦੇ ਗੋਲੀਆਂ ਮਾਰਨ ਲੱਗ ਪਈਆਂ।
ਉਹਨਾਂ ਸਿੱਧੀਆਂ ਗੋਲੀਆਂ ਮਾਰਤੀਆਂ।
ਇੱਕ ਸਾਡੇ ਮੁੰਡੇ ਅਮਨਦੀਪ ਦੇ ਮਾਰੀ, ਇਹਦੇ ਭੱਜ ਕੇ ਬੰਨੇ ਹੋ ਗਿਆ ਵਾ। ਤੇ ਇਹਦੀ ਪਹਿਲੋਂ ਤਿਆਰੀ ਸੀ ਵੀ ਇਹਨਾਂ ਨੂੰ ਮਾਰਨਾ ਮਾਰਨਾ ਵਾ।
ਬੋਲੀ ਉਹਨੇ
ਕੌਣ ਹੀ ਬੰਦੇ?
ਹਾਂਜੀ,
4 ਦਿਨ ਡਿਲੇ ਕੀਤੀ ਆ।
ਕਿਹੜੇ ਬੰਦੇ ਜਿਨ੍ਹਾਂ ਨੇ ਗੋਲੀ ਚਲਾਈ ਹੈ?
ਗੁਰਦਿਆਲ ਸਿੰਘ ਸਾਬਕਾ ਮੌਜੂਦਾ ਸਾਬਕਾ ਸਰਪੰਚ ਵਾ, ਨਾਲ ਨਿਸ਼ਾਨ ਸਿੰਘ ਵਾ, ਤੇ ਇਹ 7-8 ਬੰਦੇ ਲੈ ਕੇ ਆਇਆ ਵਾ। ਪਿਸਤੌਲ ਸਾਰਿਆਂ ਕੋਲ ਹਥਿਆਰ ਵਾ, ਇਹਨਾਂ ਪਹਿਲਾਂ ਫੁੱਲ ਤਿਆਰੀ ਲਿਆਂਦੀ ਆ।
ਉਹ ਲਾ ਦਨੇ ਆ ਯਾਰ, ਤੈਨੂੰ ਗੁਰਦੇ ਦੀ ਪਈ ਆ।
ਇਹ ਸਿੱਧੇ ਮਾਰ ਮਾਰ ਕੇ ਤੇ ਆਪ ਭੱਜ ਗਿਆ। ਗਿਆ ਵੀ ਟੌਰ ਨਾ ਨਾ ਕਿਸੇ ਦੀ ਜੁਰਤ ਹੈ, ਲਾਸ਼ ਚੁੱਕ ਕੇ ਵਿਖਾਓ। ਜਦੋਂ ਅਸੀਂ ਉਹਨਾਂ ਚਿਰ ਆਏ, ਉਹਨਾਂ ਟੌਰ ਨਾਲ ਗਿਆ ਤਾਂ ਮਾਰਿਆ ਵੀ ਮੈਂ ਜੋ ਜੋ।
ਕਿੰਨੀ ਕੁ ਗੋਲੀ ਚੱਲੀ ਉੱਥੇ?
ਹਾਂਜੀ, ਪੰਜ ਗੋਲੀਆਂ ਇਹਦੇ ਮਾਰੀਆਂ ਤੇ ਦੋ ਉਹਦੇ
ਗੋਲੀ ਚੱਲੀ।
ਦੋ ਸਰਪੰਚ ਸਾਬਕਾ ਵਾ, ਇਹਦਾ ਤਾਇਆ, ਉਹਦੇ ਮਾਰੀਆਂ।
ਮਾਰੀਆਂ, ਸੰਤ ਉਹਦੇ ਮਾਰੀਆਂ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦਾ ਨਾਂ ਕੀ ਹੈ?
ਜਰਨੈਲ ਸਿੰਘ ਆ ਜੀ, ਸਾਨਾ ਬਲਵਿੰਦਰ ਸਿੰਘ ਜੀ।
ਸਾਨੂੰ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਹੋਣੀ ਹੈ 45 ਕੁ ਸਾਲ ਹੋਣੀ ਆ।
ਪਰਿਵਾਰ ਚ ਕੌਣ ਕੌਣ ਹੈ?
ਹਾਂਜੀ, ਪਰਿਵਾਰ ਦੇ ਤਿੰਨ ਭਰਾ ਵਾ ਇਹ, ਤੇ ਪਿਓ ਦੀ ਪਹਿਲਾਂ ਡੈਥ ਹੋ ਚੁੱਕੀ ਆ, 5-6 ਮਹੀਨੇ ਹੋ ਗਏ ਆ।
ਪਰਿਵਾਰ ਚ ਕਿੰਨੇ ਕੁ ਜੀ ਨੇ? ਅੱਛਾ ਜੀ। ਤੇ ਜਿਹੜੇ ਜ਼ਖਮੀ ਉਹਨਾਂ ਦਾ ਨਾਂ?
ਉਹਦਾ ਨਾਂ ਜਸਵੰਤ ਸਿੰਘ ਆ।
ਇੱਕੋ ਹੀ ਜ਼ਖਮੀ ਹੈ ਨਾਲ?
ਹਾਂ, ਇੱਕ ਜ਼ਖਮੀ ਆ। ਤੇ ਜਿਹੜਾ ਅਮਨ ਸੀ, ਅਮਨ ਤੇ ਵੀ ਲੱਗਾ ਗੋਲੀ ਮਾਰਨ, ਉਹ ਭੱਜ ਗਿਆ, ਉਹਦੇ ਵੀ ਮਾਰੀਆਂ ਇਹਨੇ। ਤੇ ਜਿਹੜੇ ਦੂਜੇ ਪੰਚਾਇਤ ਵਾਲੇ ਉਹ ਸਾਈਡ ਤੇ ਹੋ ਗਏ, ਜਦੋਂ ਗੋਲੀਆਂ ਦਾ ਜੇ ਗਾਂਹ ਹੋਇਆ ਦੂਜਿਆਂ ਨੂੰ ਮੈਂ ਮਾਰ ਦੇਣਾ ਜੀ।
ਬੋਲੀ ਕਿੱਥੇ ਹੋ ਰਹੀ?
ਬੋਲੀ ਭਾਈ ਮਾਨ ਸਿੰਘ ਦੇ ਗੁਰਦੁਆਰੇ ਰਟੌਲ ਪਿੰਡ ਆ।
ਰਟੌਲ ਪਿੰਡ।
ਤੇ ਹਾਂਜੀ, ਇੰਡੀਆ ਦੀ ਪਹਿਲਾਂ ਸਲਾਹ ਸੀ ਵੀ ਜਿਹੜਾ ਬੋਲੀ ਤੋਂ ਆਇਆ ਤੇ ਮੈਂ ਲੰਘਾ ਦੇਣੇ।
ਚਾਰ ਬੋਲੀਆਂ ਨੇ ਡਿਲੇ ਕੀਤੀਆਂ ਪਹਿਲੋਂ।
ਹਾਂਜੀ।
ਇੱਕ ਨਜਾਇਜ਼ ਪਿਸਤੌਲ ਆ ਤੇ ਇੱਕ ਲਾਇਸੈਂਸੀ ਇਹਦੇ ਕੋਲ ਆ, ਤੇ ਜਿਹੜੇ ਮੁੰਡੇ ਦੂਜੇ ਉਹਨਾਂ ਕੋਲ ਨਜਾਇਜ਼ ਹਥਿਆਰ ਵਾ। ਇਹਨਾਂ ਪਿੰਡ 'ਚ ਨਾ ਕਦੀ 200 200 ਬੰਦਾ ਪਿੰਡ 'ਚ ਲਿਆ ਕੇ ਦਹਿਸ਼ਤ ਜਿਆਦੀ ਬਣਾਉਣ ਡਿਆ।
ਪੂਰੀ ਸਲਾਹ ਬਣਾ ਕੇ ਆਏ ਆ।
ਲਾਮਾ ਮੇਲੇ ਤੇ 200 200 ਗੱਡੀ ਲਿਆਉਂਦਾ ਵਾ ਇਹ। ਇਹ ਪਿੰਡ ਜਾਂਦਾ ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ। ਇਹਨਾਂ ਬਹੁਤੀ ਦਹਿਸ਼ਤ ਪਾਈ ਆ। ਸਾਡੇ ਇਹੋ ਪ੍ਰਸ਼ਾਸਨ ਨਾਲ ਇਹਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਆ।
ਕਿਹੜੀ ਪਾਰਟੀ ਦਾ ਸਰਪੰਚ ਸੀ ਉਹ?
ਹਾਂਜੀ,
ਕਿਹੜੀ?
ਸਰਕਾਰੀ
ਉਹ ਆ ਕਿ ਸਰਪੰਚ ਹੀ ਆ ਆਮ ਪਾਰਟੀ ਦਾ, ਕਦੀ ਉਹ ਅਕਾਲੀਆਂ 'ਚ ਹੋ ਜਾਂਦਾ, ਕਦੀ ਕਾਂਗਰਸ 'ਚ ਹੋ ਜਾਂਦਾ। ਉਹ ਕਿ
ਨਹੀਂ, ਜਿਹਨੇ ਜਿਹਨੇ ਗੋਲੀ ਮਾਰੀ ਉਹ ਆਮ ਪਾਰਟੀ ਦਾ ਸਰਪੰਚ ਸੀ ਹੁਣ?
ਨਾ ਨਾ, ਉਹ ਕਾਂਗਰਸ ਦਾ ਜਿਹਦੇ ਗੋਲੀ ਮਾਰੀ ਆ,
ਜਿਹਦੇ
ਜਿਹਨੇ ਮਾਰੀ।
ਉਹ ਆਮ ਪਾਰਟੀ 'ਚ ਹੋਣਾ ਜੀ।
ਉਹ ਆਮ ਪਾਰਟੀ।
ਹਾਂਜੀ, ਗੁਰਦਿਆਲ ਸਿੰਘ ਸਰਦਾਰਾ ਸਿੰਘ ਸਾਨੂੰ।
ਕੀ ਨਾਲ ਸਰ? ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਅਸੀਂ ਆਂਦੇ ਮੈਨੂੰ ਇਨਸਾਫ ਮਿਲਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਹਾਂਜੀ,
ਸਰ, ਜਿਹੜਾ ਮਰਡਰ ਹੋਇਆ ਸਰ, ਕੀ ਸਾਰਾ ਮਾਮਲਾ ਹੈ?
ਇਹ ਜੀ ਆਪਣਾ ਰਟੌਲ ਪਿੰਡ ਆ। ਅੱਜ ਉੱਥੇ ਪਿੰਡ ਦੀ ਪੰਚਾਇਤ ਦੀ ਬੋਲੀ ਹੋ ਰਹੀ, ਪਰ ਬੋਲੀ ਦੌਰਾਨ ਹੀ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਆ। ਉੱਥੇ ਹੀ ਜਿਹੜੀਆਂ ਗੋਲੀਆਂ ਬੰਦਿਆਂ ਤੇ ਮਾਰ ਦਿੱਤੀਆਂ ਗਈਆਂ। ਇੱਕ ਦੀ ਡੈਥ ਹੋ ਗਈ ਆ, ਦੂਜਾ ਅੰਮ੍ਰਿਤਸਰ ਰੈਫਰ।
ਸਰ, ਜੇ ਡੈਥ ਦਾ ਨਾਂ ਸਰ ਉਹਦਾ ਜੀ?
ਇਹਦਾ ਨਾਮ ਸਾਹਿਬ ਇਲੈਕਸ਼ਨ ਲੜਿਆ ਸੀਗੇ ਸਰਪੰਚ ਜਰਨੈਲ ਸਿੰਘ ਦਾ ਨਾਮ।
ਤੇ ਸਰ, ਕੋਈ ਜ਼ਖਮੀ ਕਿੰਨੇ ਹੋਏ ਜੀ?
ਇੱਕ ਜ਼ਖਮੀ ਹੋਇਆ, ਉਹ ਅੰਮ੍ਰਿਤਸਰ ਉੱਥੇ ਅੰਮ੍ਰਿਤਸਰ ਰੈਫਰ ਕੀਤਾ।